ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਵੀ ਮਰ ਜਾਣਾ। ਪਰ ਇੱਕ ਗੱਲ ਯਾਦ ਰੱਖਿਓ ਵੀ ਉਹ ਮੌਤ ਨਾ ਮਰਿਓ ਵੀ ਮਰਨ ਤੋਂ ਬਾਅਦ ਵੀ ਲਾਹਨਤਾਂ ਪੈਣ। ਆ ਕਮਲ ਕੌਰ ਨੂੰ ਗੱਡੀ ਚੜ੍ਹਾਇਆ ਭਾਈ ਜਸਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਦੇ ਨਾਲ ਦੇ ਸਾਥੀ ਨੇ। ਮੈਨੂੰ ਲੱਗਦਾ ਵੀ ਇਹਦੇ ਨਾਲ ਕਈਆਂ ਦੇ ਕਾਲਜੇ ਠੰਡ ਪੈ ਗਈ ਹੋਣੀ, ਜਿਹੜੇ ਲੱਚਰਤਾ ਫੈਲਾਉਂਦੇ ਨੇ, ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ, ਸ਼ਾਇਦ ਕੁਝ ਉਹਨਾਂ ਨੂੰ ਠੱਲ੍ਹ ਪੈ ਜੇ। ਪਰ ਠੀਕ ਹੈ, ਦੁਨੀਆ ਅੱਤ ਕਰਦੀ ਆ, ਅੱਤ ਦਾ ਅੰਤ ਵੀ ਹੁੰਦਾ ਹੈ। ਪਰ ਇੱਕ ਗੱਲ ਯਾਦ ਰੱਖਿਓ ਵੀ ਦੇਖੋ, ਉਹ ਮਰ ਗਈ ਆ, ਲੋਕ ਕਹਿ ਰਹੇ ਚੰਗਾ ਹੋਇਆ, ਗੰਦ ਖਤਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਹੈ ਨਾ? ਸੋ ਕਹਿਣ ਦਾ ਭਾਵ ਇਹ ਹੈ ਵੀ ਮਰਨ ਤੋਂ ਬਾਅਦ ਵੀ ਗਾਲਾਂ ਪੈਣ, ਮਰਨ ਤੋਂ ਬਾਅਦ ਵੀ ਦੁਰਦਸ਼ਾ ਹੋਵੇ, ਉਹ ਜ਼ਿੰਦਗੀ ਕਿਹੜੇ ਕੰਮ ਦੀ? ਇਸ ਕਰਕੇ ਦੂਜੇ ਵੀ ਆਹ ਜਿਹੜੇ ਯੂਟਿਊਬਰ ਨੇ, ਇਨਫਲੂਐਂਸਰ ਨੇ, ਇਹਨਾਂ ਨੂੰ ਇੱਥੋਂ ਅਕਲ ਲੈਣੀ ਚਾਹੀਦੀ ਆ, ਸਿੱਖਣਾ ਚਾਹੀਦਾ ਵੀ ਲਾਹਨਤਾਂ ਇਦਾਂ ਪੈਂਦੀਆਂ ਹੁੰਦੀਆਂ ਨੇ, ਬੰਦੇ ਬਣ ਜਾਓ। ਤੇ ਖਾਸ ਕਰਕੇ ਆ ਜਿਹੜੇ ਆ ਦਵਾਈਆਂ ਨੂੰ ਪ੍ਰਮੋਟ ਕਰਦੇ ਦੂਜੀਆਂ ਵੀ ਮਰਦਾਨਾ ਤਾਕਤ ਵਾਲੀਆਂ, ਬੰਦੇ ਬਣ ਜਾਓ, ਬੰਦੇ ਬਣ ਜਾਓ। ਜਾਣਾ ਤੁਹਾਡੇ ਚੰਗੇ ਕੰਮਾਂ ਨੇ ਆ, ਉਹ ਸਮਾਜ ਵਾਸਤੇ ਕੁਝ ਕਰ ਲਓ, ਨਹੀਂ ਤਾਂ ਮਰਨ ਤੋਂ ਬਾਅਦ ਵੀ ਆ ਦੇਖ ਲਓ ਲਾਹਨਤਾਂ ਹੀ ਪੈਂਦੀਆਂ, ਮਰਨ ਤੋਂ ਬਾਅਦ ਵੀ ਲਾਹਨਤਾਂ ਪੈਂਦੀਆਂ ਨੇ। ਕਿਆ ਜ਼ਿੰਦਗੀ ਕਿਹੜੇ ਕੰਮ ਦੀ ਆ? ਅਜੇ ਵੀ ਨਾ ਸਿੱਖੇ, ਅਕਲ ਨਾ ਆਈ ਤੇ ਫਿਰ ਸ਼ਾਇਦ ਜਿਵੇਂ ਕਮਲ ਕੌਰ ਨੂੰ, ਕੰਚਨ ਕੁਮਾਰੀ ਸੀ, ਯੂਪੀ ਤੋਂ ਸੀ ਕੋਈ ਇਹ, ਤੇ ਇਦਾਂ ਹੀ ਅਕਲ ਦੇ ਦੇਣੀ ਕਿਸੇ ਨੇ। ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਵੀ ਮਰ ਜਾਣਾ। ਪਰ ਇੱਕ ਗੱਲ ਯਾਦ ਰੱਖਿਓ ਵੀ ਉਹ ਮੌਤ ਨਾ ਮਰਿਓ ਵੀ ਮਰਨ ਤੋਂ ਬਾਅਦ ਵੀ ਲਾਹਨਤਾਂ ਪੈਣ। ਆ ਕਮਲ ਕੌਰ ਨੂੰ ਗੱਡੀ ਚੜ੍ਹਾਇਆ ਭਾਈ ਜਸਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਦੇ ਨਾਲ ਦੇ ਸਾਥੀ ਨੇ। ਮੈਨੂੰ ਲੱਗਦਾ ਵੀ ਇਹਦੇ ਨਾਲ ਕਈਆਂ ਦੇ ਕਾਲਜੇ ਠੰਡ ਪੈ ਗਈ ਹੋਣੀ, ਜਿਹੜੇ ਲੱਚਰਤਾ ਫੈਲਾਉਂਦੇ ਨੇ, ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ, ਸ਼ਾਇਦ ਕੁਝ ਉਹਨਾਂ ਨੂੰ ਠੱਲ੍ਹ ਪੈ ਜੇ। ਪਰ ਠੀਕ ਹੈ, ਦੁਨੀਆ ਅੱਤ ਕਰਦੀ ਆ, ਅੱਤ ਦਾ ਅੰਤ ਵੀ ਹੁੰਦਾ ਹੈ। ਪਰ ਇੱਕ ਗੱਲ ਯਾਦ ਰੱਖਿਓ ਵੀ ਦੇਖੋ, ਉਹ ਮਰ ਗਈ ਆ, ਲੋਕ ਕਹਿ ਰਹੇ ਚੰਗਾ ਹੋਇਆ, ਗੰਦ ਖਤਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਹੈ ਨਾ? ਸੋ ਕਹਿਣ ਦਾ ਭਾਵ ਇਹ ਹੈ ਵੀ ਮਰਨ ਤੋਂ ਬਾਅਦ ਵੀ ਗਾਲਾਂ ਪੈਣ, ਮਰਨ ਤੋਂ ਬਾਅਦ ਵੀ ਦੁਰਦਸ਼ਾ ਹੋਵੇ, ਉਹ ਜ਼ਿੰਦਗੀ ਕਿਹੜੇ ਕੰਮ ਦੀ? ਇਸ ਕਰਕੇ ਦੂਜੇ ਵੀ ਆ ਜਿਹੜੇ ਯੂਟਿਊਬਰ ਨੇ, ਇਨਫਲੂਐਂਸਰ ਨੇ, ਇਹਨਾਂ ਨੂੰ ਇੱਥੋਂ ਅਕਲ ਲੈਣੀ ਚਾਹੀਦੀ ਆ, ਸਿੱਖਣਾ ਚਾਹੀਦਾ ਵੀ ਲਾਹਨਤਾਂ ਇਦਾਂ ਪੈਂਦੀਆਂ ਹੁੰਦੀਆਂ ਨੇ, ਬੰਦੇ ਬਣ ਜਾਓ। ਤੇ ਖਾਸ ਕਰਕੇ ਆ ਜਿਹੜੇ ਆ ਦਵਾਈਆਂ ਨੂੰ ਪ੍ਰਮੋਟ ਕਰਦੇ ਦੂਜੀਆਂ ਵੀ ਮਰਦਾਨਾ ਤਾਕਤ ਵਾਲੀਆਂ, ਬੰਦੇ ਬਣ ਜਾਓ, ਬੰਦੇ ਬਣ ਜਾਓ। ਜਾਣਾ ਤੁਹਾਡੇ ਚੰਗੇ ਕੰਮਾਂ ਨੇ ਆ, ਉਹ ਸਮਾਜ ਵਾਸਤੇ ਕੁਝ ਕਰ ਲਓ, ਨਹੀਂ ਤਾਂ ਮਰਨ ਤੋਂ ਬਾਅਦ ਵੀ ਆ ਦੇਖ ਲਓ ਲਾਹਨਤਾਂ ਹੀ ਪੈਂਦੀਆਂ, ਮਰਨ ਤੋਂ ਬਾਅਦ ਵੀ ਲਾਹਨਤਾਂ ਪੈਂਦੀਆਂ ਨੇ। ਕਿਆ ਜ਼ਿੰਦਗੀ ਕਿਹੜੇ ਕੰਮ ਦੀ ਆ? ਅਜੇ ਵੀ ਨਾ ਸਿੱਖੇ, ਅਕਲ ਨਾ ਆਈ ਤੇ ਫਿਰ ਸ਼ਾਇਦ ਜਿਵੇਂ ਕਮਲ ਕੌਰ ਨੂੰ, ਕੰਚਨ ਕੁਮਾਰੀ ਸੀ, ਯੂਪੀ ਤੋਂ ਸੀ ਕੋਈ ਇਹ, ਤੇ ਇਦਾਂ ਹੀ ਅਕਲ ਦੇ ਦੇਣੀ ਕਿਸੇ ਨੇ।